ਅਕਾਲੀ ਦਲ ਜਿੱਤਦਾ ਨਹੀਂ, ਨਾ ਤੂੰ ਜਿੱਤੇਗਾ, ਕਿਉਂਕਿ ਪੰਜਾਬ ਦੇ ਲੋਕ ਅਣਖਿੱਚ ਗੈਰਤ ਨਾਲ ਜਿਉਣਾ ਜਾਣਦੇ ਨੇ। ਦੂਜੇ ਪਾਸੇ ਆ ਬੀਜੇਪੀ ਵਾਲੇ, ਇਹਨਾਂ ਨੂੰ ਕੈਂਡੀਡੇਟ ਨਹੀਂ ਲੱਭ ਰਹੇ। ਕਦੇ ਮੇਰੀ ਬਦਨਾਮੀ ਕਰਦੇ ਨੇ, ਕਦੇ ਕਿਸੇ ਦੀ ਕਰਦੇ ਨੇ। ਆਉਣ ਵਾਲੇ ਸਮੇਂ ਦੁਬਾਰਾ ਦੁਹਰਾਇਆ ਜਾਊਗਾ। ਦੇਸ਼ 'ਚ ਲੋਕਾਂ ਨੂੰ ਰੁਜ਼ਗਾਰ ਮਿਲੂਗਾ, ਨੌਕਰੀ ਮਿਲੂਗੀ, ਬੇਰੁਜ਼ਗਾਰੀ ਦੂਰ ਹੋਊ, ਮਹਿੰਗਾਈ ਦੂਰ ਹੋਊ ਤੇ ਸਾਰੀਆਂ ਪਾਰਟੀਆਂ ਨੂੰ ਪੋਚ ਕੇ ਰੱਖ ਦੇਣਾ, ਮਾਂਜ ਕੇ ਰੱਖ ਦੇਣਾ। ਡਾਕਟਰ ਅਮਰ ਸਿੰਘ ਜੀ, ਤੁਹਾਡੇ ਨਾਲ ਵਾਅਦਾ ਕਰਦੇ ਆ ਅਸੀਂ, ਜਿੰਨਾ ਚਿਰ ਸਾਡੇ ਹਲਕਿਆਂ ਜਿੱਤਦੇ ਨਹੀਂ ਤੁਸੀਂ, ਅਸੀਂ ਚੈਨ ਨਾਲ ਨਹੀਂ ਬੈਠਾਂਗੇ। ਨਾ ਆਪ ਬੈਠਾਂਗੇ, ਨਾ ਵਰਕਰਾਂ ਨੂੰ ਬੈਠਣ ਦੇਵਾਂਗੇ, ਨਾ ਆਪਣੇ ਪਰਿਵਾਰਾਂ ਨੂੰ ਬੈਠਣ ਦੇਵਾਂਗੇ। ਫੇਰ ਜ਼ਿੰਮੇਵਾਰੀ ਤੁਹਾਡੀ ਰਹਿ ਜਾਣੀ ਆ। ਤੁਸੀਂ ਹਲਕੇ ਲਈ ਉਹ ਪ੍ਰੋਜੈਕਟ ਲੈ ਕੇ ਆਏਗੇ ਹੋ, ਜਿਹੜੇ ਕਾਂਗਰਸ ਪਾਰਟੀ ਨੂੰ ਤੁਸੀਂ ਰਿਕਮੈਂਡ ਕਰੇਗੇ ਹੋ, ਉਹ ਸਾਨੂੰ ਪੁੱਛ ਕੇ ਕਰੇਗੇ ਹੋ, ਕਿਉਂਕਿ ਅਸੀਂ ਤੁਹਾਡੀਆਂ ਬਾਹਾਂ ਬਣ ਕੇ ਤੁਹਾਡੇ ਲਈ ਲੜਾਈ ਲੜਨੀ ਹੈ। ਕਿ ਕਾਂਗਰਸ ਪਾਰਟੀ ਦੇ ਬੈਨਰ ਥੱਲੇ ਕਾਂਗਰਸ ਰਾਜਪਾਲ ਚਾਹੁੰਦੇ ਆ, ਡਾਕਟਰ ਅੰਬੇਡਕਰ ਦੀ ਸੋਚ ਤੇ ਪਹਿਰਾ ਦੇਣਾ। ਲੱਖ ਕਰੋੜ ਦਾ ਕਰਜ਼ਾ ਲਾਤਾ, ਜਿਹੜਾ ਅਮੀਰਾਂ ਨੂੰ, ਰਜਵਾੜਿਆਂ ਨੂੰ, ਰਾਜਾਸ਼ਾਹੀਆਂ ਨੂੰ ਬਣਾ ਦਿੰਦਾ, ਤੇ ਦੂਜੇ ਪਾਸੇ ਰਾਹੁਲ ਗਾਂਧੀ ਆ ਆ ਖੰਨੇ ਚ ਆਇਆ, ਜਿਹੜੇ ਲਿਬੜੇ ਤਿਬੜੇ ਮਜ਼ਦੂਰ ਸੀ, ਉਹਨਾਂ ਨੂੰ ਜੱਫੀ ਚ ਲਿਆ।
ਫੈਸਲੇ ਸਿਰ ਤੇ ਹਿੰਮਤਾਂ ਤੇ ਛੱਲਾਂ ਵਿੱਚ ਵੀ ਤਰਨ ਦੀ ਜਾਚ ਆ ਜਾਏ, ਉਦੋਂ ਸਫ਼ਰ ਆਜ਼ਾਦੀ ਦਾ ਸ਼ੁਰੂ ਹੁੰਦਾ ਜਦੋਂ ਹੱਸ ਕੇ ਮਰਨ ਦੀ ਜਾਚ ਆ ਜਾਏ। ਹਰ ਹਰ ਮੋੜ ਤੇ ਹੱਸ ਕੇ ਮਿਲਣ ਵਾਲਾ ਸਾਡਾ ਸਾਥੀ ਗੁਰਕੀਰਤ ਸਿੰਘ ਕੋਟਲੀ।
ਸ਼ਹੀਦਾਂ ਦੀ ਉਹ ਮਹਾਨ ਧਰਤੀ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਔਰ ਸਾਡੇ ਮੌਜੂਦਾ ਮੈਂਬਰ ਪਾਰਲੀਮੈਂਟ ਡਾਕਟਰ ਅਮਰ ਸਿੰਘ ਜੀ, ਉਹਨਾਂ ਨਾਲ ਬੈਠੇ ਹੋਏ ਪੰਜਾਬ ਦੇ ਸਾਬਕਾ ਮੰਤਰੀ ਸਰਦਾਰ ਤੇਜ ਪ੍ਰਕਾਸ਼ ਸਿੰਘ ਜੀ, ਪੰਜਾਬ ਦੇ ਸਾਬਕਾ ਮੰਤਰੀ ਸਰਦਾਰ ਰਣਦੀਪ ਸਿੰਘ ਜੀ ਨਾਭਾ ਸਾਹਿਬ, ਪੈਲ ਹਲਕੇ ਤੋਂ ਕਾਂਗਰਸ ਪਾਰਟੀ ਦੇ ਨੁਮਾਇੰਦੇ ਸਾਬਕਾ ਐਮਐਲਏ ਸਾਹਿਬ ਲਖਬੀਰ ਸਿੰਘ ਜੀ, ਪ੍ਰਧਾਨ ਜ਼ਿਲ੍ਹਾ ਕਾਂਗਰਸ ਕਮੇਟੀ ਖੰਨਾ ਸਰ ਰੁਪਿੰਦਰ ਸਿੰਘ ਜੀ, ਰਾਜਾ ਗਿੱਲ ਸਾਹਿਬ, ਜਿਨ੍ਹਾਂ ਨੇ ਸਮਰਾਲੇ ਹਲਕੇ ਤੋਂ ਦੋ ਹਜ਼ਾਰ ਬਾਈ ਦੀ ਚੋਣ ਲੜੀ, ਸਰਦਾਰ ਵਿਕਰਮ ਸਿੰਘ ਬਾਜਵਾ ਸਾਹਿਬ ਸਾਹਨੇਵਾਲ ਤੋਂ, ਜਿਹੜੇ ਕਿ ਦੋ ਵਾਰ ਕਾਂਗਰਸ ਪਾਰਟੀ ਵੱਲੋਂ ਚੋਣ ਲੜ ਚੁੱਕੇ ਨੇ, ਔਰ ਤਮਾਮ ਸਾਡੀ ਲੀਡਰਸ਼ਿਪ, ਜੇ ਮੈਂ ਨਾਮ ਲੈਣ ਲੱਗ ਜਾ ਤਾਂ ਸਮਾਂ ਬਹੁਤ ਲੱਗ ਜਾਏਗਾ। ਅੱਜ ਡਾਕਟਰ ਅਮਰ ਸਿੰਘ ਜੀ ਨੇ ਆਪਣਾ ਜਿਹੜਾ ਕੇਂਦਰੀ ਮੁੱਖ ਚੋਣ ਦਫ਼ਤਰ ਹੈ, ਉਹ ਅੱਜ ਖੋਲਣ ਜਾ ਰਹੇ ਨੇ। ਅੱਜ ਠਾਠਾ ਮਾਰਦਾ ਆ ਪੂਰੇ ਲੋਕ ਸਭਾ ਹਲਕੇ ਅੰਦਰੋਂ ਵਰਕਰਾਂ ਦਾ ਜਿਹੜਾ ਇਹ ਹੜ੍ਹ ਆਇਆ ਹੋਇਆ, ਅੱਜ ਤੁਸੀਂ ਇੱਥੇ ਮੁਹੱਈਆ ਕਰਕੇ ਆਏ ਹੋ। ਪਿਛਲੇ ਪੰਜ ਸਾਲ ਜਿਸ ਤਰੀਕੇ ਦੇ ਨਾਲ ਇੱਕ ਮਹਾਨ ਸ਼ਖਸੀਅਤ ਦੇ ਤੌਰ ਤੇ ਡਾਕਟਰ ਅਮਰ ਸਿੰਘ ਜੀ ਨੇ ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਕੁਰਬਾਨੀ ਦੀ ਗਾਥਾ, ਜਿੱਥੇ ਇਸ ਲੋਕ ਸਭਾ ਨਾਲ ਸੰਬੰਧਿਤ ਵੱਖ-ਵੱਖ ਮੁੱਦਿਆਂ ਤੇ ਪਾਰਲੀਮੈਂਟ ਵਿੱਚ ਗੱਲ ਕੀਤੀ, ਇਹ ਮੇਰੇ ਵੀਰੋ, ਇਹ ਲਾ ਮਿਸਾਲ ਹੈ, ਇਹ ਕਾਬਲੇ ਤਾਰੀਫ ਹੈ। ਕੋਈ ਐਸਾ ਪਾਰਲੀਮੈਂਟ ਦਾ ਮੈਂਬਰ ਇਸ ਹਲਕੇ ਚੋਂ ਪਾਰਲੀਮੈਂਟ 'ਚ ਗਿਆ ਹੋਵੇ ਔਰ ਬੜੀ ਬੇਬਾਕੀ ਦੇ ਨਾਲ, ਪੂਰੀ ਧੜੱਲੇਦਾਰੀ ਦੇ ਨਾਲ, ਪੂਰੇ ਤਜਰਬੇ ਦੇ ਨਾਲ ਅਗਰ ਕਿਸੇ ਨੇ ਪਾਰਲੀਮੈਂਟ ਦੇ ਵਿੱਚ ਇਸ ਹਲਕੇ ਦੀ ਗੱਲ ਰੱਖੀ, ਉਹ ਆ ਬੈਠਾ ਡਾਕਟਰ ਅਮਰ ਸਿੰਘ। ਸਹੀ ਮਾਇਨੇ ਦੇ ਅੰਦਰ ਅੱਜ ਸਾਡੀਆਂ ਵੋਟਾਂ ਦਾ ਹੱਕਦਾਰ ਡਾਕਟਰ ਅਮਰ ਸਿੰਘ ਹੈ। ਵਿਸਾਖੀਆਂ ਪਾਰਲੀਮੈਂਟ ਵਿੱਚ ਚੜ੍ਹਨਾ ਚਾਹੁੰਦੇ ਹੋ, ਇਹ ਜਿਹੜੀਆਂ ਪਾਰਲੀਮੈਂਟ ਦੀਆਂ ਪੌੜੀਆਂ।
ਐਮਐਲਏ ਔਰ ਇੱਥੋਂ ਦੀ ਸਰਕਾਰ ਨੂੰ ਚਿਤਾਇਆ, ਗੁਰਕੀਰਤ ਸਿੰਘ ਜੀ ਕੋਟਲੀ ਔਰ ਖੰਨਾ ਜ਼ਿਲ੍ਹੇ ਦੇ ਕਾਂਗਰਸ ਪ੍ਰਧਾਨ, ਇਹਨਾਂ ਨੇ ਵੀ ਇੱਥੇ ਸਾਰਿਆਂ ਨੂੰ ਚਿਤਾਇਆ। ਸਰਦਾਰ ਲਖਬੀਰ ਸਿੰਘ ਲੱਖਾ ਜੀ, ਇਹਨਾਂ ਨੇ ਕੇਂਦਰ ਸਰਕਾਰ ਨੂੰ ਔਰ ਪੰਜਾਬ ਸਰਕਾਰ ਨੂੰ ਸਭ ਨੂੰ ਦੱਸਿਆ ਕਿ ਤੁਸੀਂ ਨਕਲੀ ਲੋਕ ਹੋ, ਝੂਠ ਬੋਲਦੇ ਹੋ। ਸਰਦਾਰ ਵਿਕਰਮ ਸਿੰਘ ਬਾਜਵਾ ਜੀ ਸਾਡੇ ਸਾਹਨੇਵਾਲ ਹਲਕੇ ਦੇ ਇੰਚਾਰਜ, ਸਾਡੇ ਰੁਪਿੰਦਰ ਸਿੰਘ ਰਾਜਾ ਜੀ, ਉਹ ਵਰਕਰਾਂ ਜਾ ਕੇ ਬੈਠ ਗਏ ਆ। ਹੈ ਰਾਜਾ ਉਹ ਉੱਤੇ ਬੈਠਾ, ਠੀਕ ਹੈ। ਔਰ ਮੇਰਾ ਖਿਆਲ ਬਾਕੀ ਸਾਰੀ ਇੰਨੇ ਲੀਡਰ ਆਏ ਆ ਭਾਈ, ਮੇਰਾ ਖਿਆਲ ਨਾ ਬੋਲਣ ਚ ਤਾਂ ਹੁਣ ਅੱਧਾ ਪੌਣਾ ਘੰਟਾ ਲੱਗੂ। ਇਹ ਹੋ ਸਕਦਾ ਮੇਰੇ ਬੋਲਣ ਦਾ ਸਮਾਂ ਨਾ ਲੈਣ ਤੇ ਨਿਕਲ ਜੇ। ਤੇ ਸਾਰੀ ਹੀ ਕਾਂਗਰਸ ਦੀ ਲੀਡਰਸ਼ਿਪ ਔਰ ਵਰਕਰ ਸਾਥੀਓ ਔਰ ਪੰਚੋ ਸਰਪੰਚੋ, ਹਰ ਲੈਵਲ ਦਾ ਆਦਮੀ ਆਇਆ, ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਮਹਿਲਾ ਕਾਂਗਰਸ, ਯੂਥ ਕਾਂਗਰਸ, ਸਾਰੇ ਹੀ ਜਿਹੜੇ ਵਿੰਗ ਨੇ ਕਾਂਗਰਸ ਦੇ ਉਹ ਆਏ ਨੇ, ਐਨਐਸਯੂਆਈ, ਸਾਰੇ ਵਿੰਗ ਆਏ। ਮੈਂ ਮਾਫੀ ਚਾਹੁੰਦਾ ਕਿ ਮੈਂ ਉਹ ਪਹਿਲਾਂ ਬੋਲਣ ਬੋਲ ਨਹੀਂ ਬੋਲ ਸਕਿਆ। ਔਰ ਨਗਰ ਸਾਰੀਆਂ ਨਗਰ ਪੰਚਾਇਤ, ਹੋਰ ਵੀ ਕਈ ਸਾਡੀਆਂ ਕੌਂਸਲਾਂ ਦੇ ਪ੍ਰਧਾਨ ਇੱਥੇ ਆ ਕੇ ਬੈਠੇ ਹੋਏ ਆ। ਸਾਰਿਆਂ ਦਾ ਤੁਹਾਡਾ ਬਹੁਤ ਸਵਾਗਤ। ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮੇਰਾ ਖਿਆਲ ਇੱਕ ਗੱਲ ਤਾਂ ਸਪਸ਼ਟ ਕਰ ਰਿਹਾ ਕਿ ਭਾਈ ਸ਼੍ਰੀ ਫਤਿਹਗੜ੍ਹ ਸਾਹਿਬ ਦਾ ਕਾਂਗਰਸ ਦੇ ਲੀਡਰਸ਼ਿਪ ਔਰ ਕਾਂਗਰਸ ਦਾ ਵਰਕਰ, ਇਹ ਲੜਾਈ ਜਿਹੜੀ ਪਾਰਲੀਮੈਂਟ ਦੀ ਆ, ਉਹ ਭਾਜਪਾ ਨਾਲ ਵੀ ਔਰ ਇੱਥੋਂ ਵਾਲੀ ਜਿਹੜੀ ਝਾੜੂ ਪਾਰਟੀ, ਉਹਦੇ ਨਾਲ ਵੀ ਲੜਨ ਲਈ ਤਿਆਰ ਆ। ਮੈਂ ਤੁਹਾਡਾ ਸਾਰਿਆਂ ਦਾ ਦੇਣਾ ਨਹੀਂ ਦੇ ਸਕਦਾ, ਤੁਹਾਡਾ ਤਾਂ ਵੈਸੇ ਹੀ ਨਹੀਂ ਦੇਣਾ ਦੇ ਸਕਦਾ। ਤੁਸੀਂ ਇੱਕ ਵਾਰੀ ਤਾਂ ਮੈਨੂੰ ਉਹ ਸਦਨ ਦਿਖਾ ਚੁੱਕੇ ਹੋ। ਕਾਂਗਰਸ ਪਾਰਟੀ ਨੇ ਮੇਰੀ ਦੁਬਾਰਾ ਡਿਊਟੀ ਲਾਈ ਕਿ ਅਮਰ ਸਿਆਂ, ਚੱਲ ਤੈਨੂੰ ਉੱਥੋਂ ਹੀ ਫੇਰ ਲੜਾਉਂਦੇ ਆ, ਜਰਾ ਫੇਰ ਜਿੱਤ ਕੇ ਆ। ਔਰ ਮੈਨੂੰ ਵਿਸ਼ਵਾਸ ਆ ਆ ਤੁਸੀਂ ਸਾਰੇ ਲੋਕ ਜਿਸ ਹਿਸਾਬ ਨਾਲ ਤੁਹਾਡਾ ਜੋਸ਼ ਨਜ਼ਰ ਆ ਰਿਹਾ ਔਰ ਜਿਸ ਹਿਸਾਬ ਨਾਲ ਸਾਡੇ ਲੀਡਰਾਂ ਦਾ ਜੋਸ਼ ਨਜ਼ਰ ਆ ਰਿਹਾ, ਇਹ ਮੇਰਾ ਖਿਆਲ ਲੜਾਈ ਅੱਧੀ ਤਾਂ ਆਪਾਂ ਅੱਜ ਜਿੱਤ ਲਈ ਆ।
ਹੂੰ ਹੂੰ ਭਾਈ ਸਾਹਿਬ, ਹੱਥ ਥੱਲੇ ਕਰ ਲਓ ਤੁਸੀਂ, ਹੱਥ ਥੱਲੇ ਕਰ ਲਓ। ਥੋੜਾ ਜਿਹਾ ਪਿੱਛੇ ਰੱਖ ਥੋੜਾ ਜਿਹਾ।
ਸੋ ਅੱਜ ਖੰਨਾ ਵਿਖੇ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦਾ ਡਾਕਟਰ ਅਮਰ ਸਿੰਘ ਜੀ, ਜਿਨ੍ਹਾਂ ਨੂੰ ਕਾਂਗਰਸ ਪਾਰਟੀ ਨੇ ਆਪਾਂ ਆਪਣਾ ਦੁਬਾਰਾ ਤੋਂ ਉਮੀਦਵਾਰ ਐਲਾਨਿਆ ਆ, ਉਹਨਾਂ ਦਾ ਆਫਿਸ ਦਾ ਉਦਘਾਟਨ ਅੱਜ ਜਿਹੜਾ ਹੈ ਰਸਮੀ ਤੌਰ ਤੇ ਸਾਰੇ ਹੀ ਲੀਡਰ ਸਾਹਿਬਾਨ, ਸਾਰੇ ਹੀ ਮੇਨ ਵਰਕਰ ਸਾਹਿਬਾਨ ਜਿਹੜੇ ਹੈਗੇ ਨੇ, ਉਹਨਾਂ ਨੇ ਆ ਕੇ ਅੱਜ ਕੀਤਾ ਆ। ਸਭ ਤੋਂ ਪਹਿਲਾਂ ਮੈਂ ਉਹਨਾਂ ਨੂੰ ਵਧਾਈ ਦਿੰਦਾ ਆ। ਔਰ ਜਿਹੜੀ ਗੱਲ ਤੁਸੀਂ ਕਹੀ ਹੈ ਕਿ ਬੀਜੇਪੀ ਨੇ ਕੈਂਡੀਡੇਟ ਨਹੀਂ ਐਲਾਨਿਆ, ਮੇਰੇ ਕੋਲੇ ਪੁਖਤਾ ਜਾਣਕਾਰੀ ਹੈ ਕਿ ਜਿਹੜਾ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਹੈ, ਕਾਂਗਰਸ ਛੱਡ ਕੇ ਗਿਆ ਆ, ਉਹ ਬੀਜੇਪੀ ਦੇ ਨਾਲ ਇਨ ਟੱਚ ਹੈ ਅਜੇ ਵੀ। ਬੀਜੇਪੀ ਅਜੇ ਵੀ ਇਸ ਉਮੀਦ ਦੇ ਵਿੱਚ ਹੈਗੀ ਹੈ ਕਿ ਉਹ ਸਾਡੇ ਵੱਲ ਆ ਕੇ ਸਾਡਾ ਕੈਂਡੀਡੇਟ ਬਣ ਸਕਦਾ ਹੈ, ਕਿਉਂਕਿ ਆਮ ਆਦਮੀ ਪਾਰਟੀ 'ਚ ਜਾਣ ਤੋਂ ਪਹਿਲਾਂ ਉਹਦੀ ਦੋਹੇ ਪਾਸੇ ਡੀਲ ਚੱਲ ਰਹੀ ਸੀ। ਕਿਉਂਕਿ ਇੱਕ ਅਗਰ ਉਦਾਹਰਨ ਤਾਂ ਆਪਾਂ ਜਿਹੜੀ ਹੈ ਉਹ ਜਲੰਧਰ ਦੀ ਦੇਖ ਹੀ ਲਈ ਹੈ ਕਿ ਰਿੰਕੂ ਨੂੰ ਲੈ ਕੇ ਗਏ ਸੀਗੇ, ਉਹ ਛੇ ਮਹੀਨੇ ਤੋਂ ਬਾਅਦ ਬੀਜੇਪੀ ਵਾਲੇ ਚਲੇ ਗਏ, ਤਿਤਲੀ ਬਣ ਕੇ ਉਧਰ ਚਲਾ ਗਿਆ। ਇਹ ਜਿਹੜੀ ਤਿਤਲੀ ਭਗਵੰਤ ਮਾਨ ਲੈ ਕੇ ਗਿਆ ਆ, ਇਹ ਇਹਦੇ ਕਿਉਂਕਿ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਵਿੱਚ ਜਿਹੜੀ ਉਹਨਾਂ ਨੂੰ ਉਮੀਦ ਸੀਗੀ ਆਮ ਆਦਮੀ ਪਾਰਟੀ ਨੂੰ ਕਿ ਇਹਦੇ ਆਉਣ ਦੇ ਨਾਲ ਸਾਡੀ ਇਲੈਕਸ਼ਨ ਚੱਲ ਪੂਗੀ, ਉਹ ਬਣੀ ਨਹੀਂ ਗੀ। ਵਰਕਰ ਨਾਲ ਤੁਰਿਆ ਨੀ ਗਾ ਆਮ ਆਦਮੀ ਪਾਰਟੀ ਦਾ, ਉਹਨੇ ਪਸੰਦ ਨਹੀਂ ਕੀਤਾ।
ਕੈਂਡੀਡੇਟ ਹੈ ਨਹੀਂ ਆਮ ਆਦਮੀ
ਆਮ ਆਦਮੀ ਕੋਲੇ ਕੈਂਡੀਡੇਟ ਕੈਂਡੀਡੇਟ ਹੈਗੇ ਨੇ, ਕਿਉਂ ਨਹੀਂ ਹੈਗੇ? ਇੰਨੇ ਐਮਐਲਏ ਨੇ, ਜੇ ਮੰਤਰੀਆਂ ਨੂੰ ਲੜਾ ਸਕਦੇ ਸੀ ਤਾਂ ਕਿਸੇ ਐਮਐਲਏ ਨੂੰ ਵੀ ਲੜਾ ਸਕਦੇ ਸੀ।
ਕੀ ਕਾਰਨ ਸਮਝਦੇ?
ਉਹਦਾ ਕਾਰਨ ਇਹੀ ਸੀ, ਇਹਨਾਂ ਨੂੰ ਐਂ ਲੱਗਦਾ ਸੀਗਾ ਕਿ ਸਾਡਾ ਵਰਕਰ ਵੀ ਤੁਰ ਪਊਗਾ ਤੇ ਕਾਂਗਰਸ ਦਾ ਵਰਕਰ ਵੀ ਲੈ ਆਊਗਾ। ਉਹ ਕੀ ਹੋਇਆ ਕਿ ਨਾ ਤਾਂ ਜੇਬ 'ਚ ਪਿਆ, ਜਿਹੜਾ ਜੇਬ 'ਚ ਪਿਆ ਸੀਗਾ ਸਮਾਨ, ਉਹ ਅੱਗੋਂ ਜਦੋਂ ਫੜਨ ਗਏ ਦੂਸਰਾ ਤਾਂ ਦੂਸਰਾ ਮਿਲਿਆ ਨਹੀਂ, ਜੇਬ ਵਾਲਾ ਕੋਈ ਕੱਢ ਕੇ ਲੈ ਗਿਆ। ਇਹਨਾਂ ਨਾਲ ਇਹ ਹੋਈ ਹੈ ਕਿ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਇਹਨੂੰ ਕੈਂਡੀਡੇਟ ਬਣਾ ਕੇ ਨਮੋਸ਼ੀ ਜਿਹੜੀ ਹੈਗੀ ਹੈ, ਉਹਨਾਂ ਦਾ ਆਪਣਾ ਵਰਕਰ ਕੋਈ ਨਹੀਂ ਤੁਰ ਰਿਹਾ। ਇੱਥੋਂ ਤੱਕ ਕਿ ਉਹਨਾਂ ਦੇ ਜਿਹੜੇ ਲੀਡਰ ਵੀ ਨੇ, ਉਹਨਾਂ ਦੇ ਉੱਤੇ ਮਤਲਬ ਪਾਰਟੀ ਨੇ ਕਈ ਬੰਦੇ ਬਿਠਾਤੇ ਲਿਆ ਕੇ ਵੀ ਇਹਨਾਂ ਨੂੰ ਕਹੋ ਯਾਰ ਕੰਪੇਨ ਤਾਂ ਕਰਨ। ਤੁਸੀਂ ਦੇਖਦੇ ਹੋਵੋਗੇ ਕਿ ਘਰ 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 ਦੇ ਵਿੱਚ ਜਾ ਰਿਹਾ ਮਨਾਉਣ ਵਾਸਤੇ। ਕਿੰਨੇ ਦਿਨ ਹੋ ਗਏ ਗਏ ਨੂੰ, ਅਜੇ ਤੱਕ ਰੁੱਸਿਆ ਹੀ ਨਹੀਂ ਮਨਾਏ ਗਏ, ਅਜੇ ਤੱਕ ਪ੍ਰੋਗਰਾਮ ਨਹੀਂ ਕਰਵਾ ਪਾ ਰਹੇ। ਜੇ ਕਿਤੇ ਪ੍ਰੋਗਰਾਮ ਕਰਾਉਣਾ ਹੁੰਦਾ ਨਾ ਤਾਂ ਦੋ ਸੌ ਬੰਦਾ ਪਹਿਲਾਂ ਬਾਹਰੋਂ ਲੈ ਕੇ ਜਾਂਦੇ ਨੇ ਕੁਰਸੀਆਂ ਤੇ ਬਿਠਾਉਣ ਨੂੰ।
ਤੁਸੀਂ ਕਾਂਗਰਸ ਦਾ ਹੱਥ ਬਦਲੇਗਾ ਹਾਲਾਤ, ਕਿਹੜੇ ਬਦਲ ਹਾਲਾਤ ਬਦਲਣ ਦੀ ਗੱਲ ਕੀਤੀ ਤੁਸੀਂ?
ਹਾਲਾ
ਕਿਹੜੇ ਕਿਹੜੇ ਹਾਲਾਤ ਜਿਹੜੇ ਗਲਤ ਆ ਤੁਸੀਂ ਬਦਲਣ ਦੀ ਗੱਲ ਕੀਤੀ ਆ? ਸਾਰੇ ਬੋਰਡ ਲਾਏ ਆ।
ਹਾਲਾਤ ਬਹੁਤ ਵਧੀਆ ਸਵਾਲ ਹੈ ਤੁਹਾਡਾ। ਹਾਲਾਤ ਜਿਹੜਾ ਹੱਥ ਬਦਲੂਗਾ, ਉਹ ਸਭ ਤੋਂ ਪਹਿਲਾਂ ਇਹ ਹੈ ਕਿ ਜਿਹੜਾ ਕਿਸਾਨ ਅੱਜ ਸੜਕਾਂ ਤੇ ਬੈਠਾ, ਜਿਹੜੀਆਂ ਉਹਦੀਆਂ ਮੰਗਾਂ ਨੇ, ਉਹ ਮੰਗਾਂ ਜਿਹੜੀਆਂ ਐਮਐਸਪੀ ਨੂੰ ਗਰੰਟੀ ਦੇਣਾ, ਉਹ ਕਾਂਗਰਸ ਕਰੂ। ਦੂਸਰਾ ਹੈਗਾ ਆ ਕਿ ਗਰੀਬ ਤੇ ਮਜ਼ਦੂਰ ਦੀ ਹਾਲਤ ਅਰਬਪਤੀਆਂ ਤੇ ਕਾਰਪੋਰੇਟ ਹਾਊਸਾਂ ਦੇ ਘਰਾਣਿਆਂ ਦੇ ਨਾਲ ਮੋਦੀ ਦੀ ਜਿਹੜੀ ਯਾਰੀ ਹੈ, ਉਹ ਪੈਸਾ ਜਿਹੜਾ ਟੈਕਸ ਦਾ ਆ, ਉਹ ਉਹਨਾਂ ਦਾ ਸੋਲਾਂ ਲੱਖ ਹਜ਼ਾਰ ਕਰੋੜ ਰੁਪਈਆ ਮਾਫ ਹੋ ਸਕਦਾ ਆ। ਗਰੀਬ ਤੇ ਕਿਸਾਨ ਦਾ ਇੱਕ ਰੁਪਈਆ ਮਾਫ ਨਹੀਂ ਹੋ ਸਕਦਾ, ਉਹਨੂੰ ਇੱਕ ਰੁਪਈਏ ਦੀ ਕੋਈ ਵਾਧੂ ਸਹੂਲਤ ਨਹੀਂ ਮਿਲ ਸਕਦੀ। ਉਹ ਜਿਹੜਾ ਸੋਲਾਂ ਲੱਖ ਹਜ਼ਾਰ ਕਰੋੜ ਰੁਪਈਆ ਕਾਰਪੋਰੇਟ ਹਾਊਸਾਂ ਦਾ ਮਾਫ ਹੋਇਆ, ਉਹਦੀ ਥਾਂ ਤੇ ਕਾਂਗਰਸ ਹਰ ਗਰੀਬ ਤੇ ਲੋੜਵੰਦ ਨੂੰ ਇੱਕ ਇੱਕ ਲੱਖ ਰੁਪਈਆ ਸਾਲ ਦਾ ਉਹਨਾਂ ਦੇ ਖਾਤਿਆਂ ਦੇ ਵਿੱਚ, ਉਸ ਪਰਿਵਾਰ ਦੀ ਮਹਿਲਾ ਜਿਹੜੀ ਹੋਊਗੀ ਉਹਦੇ ਖਾਤੇ 'ਚ ਸਾਢੇ ਅੱਠ ਹਜ਼ਾਰ ਰੁਪਈਆ ਮਹੀਨੇ ਦਾ ਪਾਇਆ ਕਰੂਗਾ। ਔਰ ਕਿਸਾਨ ਦਾ ਜਿਹੜਾ ਕਰਜ਼ਾ ਆ ਉਹਨੂੰ ਮਾਫ ਕਰਾਂਗੇ। ਔਰ ਜਿਹੜਾ ਅੱਜ ਮੱਧਮ ਦਰਜੇ ਦਾ ਵਿਅਕਤੀ ਆ, ਜਦੋਂ ਉਹਦੇ ਘਰ ਨੂੰ ਚੱਲੂਗਾ, ਅੱਜ ਜਦੋਂ ਉਹਦੇ ਕੋਲੇ ਸਾਢੇ ਅੱਠ ਹਜ਼ਾਰ ਰੁਪਈਆ ਉਹਦੇ ਖਾਤੇ 'ਚ ਆਊਗਾ, ਇਸੇ ਤਰੀਕੇ ਨਾਲ ਨਰੇਗਾ ਦੀ ਦਿਹਾੜੀ ਜਿਹੜੀ ਹੈ ਉਹ ਤਿੰਨ ਸੌ ਤੋਂ ਵਧਾ ਕੇ ਚਾਰ ਸੌ ਰੁਪਈਆ ਕੀਤੀ ਜਾਊਗੀ। ਉਹਨਾਂ ਦੇ ਜਿਹੜੇ ਦਿਨ ਸੌ ਤੋਂ ਵਧਾ ਕੇ ਡੇਢ ਸੌ ਕੀਤੇ ਜਾਣਗੇ। ਜਦੋਂ ਇਹ ਹਾਲਤ ਸੁਧਰੂਗੀ ਗਰੀਬ ਤੇ ਮੱਧਮ ਦਰਜੇ ਦੀ, ਉਸ ਹਾਲਤ ਦੇ ਨਾਲ ਉਹ ਬਾਜ਼ਾਰ ਦੇ ਵਿੱਚ ਉਹਨਾਂ ਕੋਲੇ ਪਰਚੇਜਿੰਗ ਪਾਵਰ, ਖਰੀਦਣ ਕੁਝ ਖਰੀਦਣ ਦੀ ਤਾਕਤ ਵਧੂਗੀ। ਜਦੋਂ ਉਹ ਤਾਕਤ ਵਧੂਗੀ ਤੇ ਜਿਹੜਾ ਦੁਕਾਨਾਂ ਨੇ, ਜਿਹੜੀਆਂ ਅੱਜ ਛੋਟੀਆਂ ਦੁਕਾਨਾਂ ਬੰਦ ਹੁੰਦੀਆਂ ਜਾ ਰਹੀਆਂ ਨੇ, ਫਿਰ ਕਾਰਪੋਰੇਟ ਹਾਊਸਾਂ ਦੇ ਸਟੋਰ ਬੰਦ ਹੋਣਗੇ ਤੇ ਇਹ ਚੱਲਣਗੀਆਂ। ਜਦੋਂ ਇਹ ਚੱਲਣਗੀਆਂ ਤਾਂ ਡਿਮਾਂਡ ਜਿਹੜੀ ਹੈ, ਜਿਹੜੀਆਂ ਛੋਟੀਆਂ ਇੰਡਸਟਰੀਆਂ ਬੰਦ ਹੋ ਰਹੀਆਂ ਤੇ ਵੱਡੀਆਂ ਇੰਡਸਟਰੀਆਂ ਜਿਹੜੀਆਂ ਨੇ ਉਹ ਲੈ ਕੇ ਆ ਰਿਹਾ ਮੋਦੀ, ਤੇ ਸਮਾਲ ਸਕੇਲ ਇੰਡਸਟਰੀ ਨੂੰ ਕੰਮ ਮਿਲੂਗਾ। ਜਦੋਂ ਉਹਨੂੰ ਇੰਡਸਟਰੀ ਨੂੰ ਕੰਮ ਮਿਲੂਗਾ ਤਾਂ ਉੱਥੇ ਲੇਬਰ ਦੀ ਤੇ ਟੈਕਨੀਕਲ ਜਿਹੜੇ ਲੋਕ ਨੇ, ਜਿਨ੍ਹਾਂ ਦੀ ਉੱਥੇ ਫੈਕਟਰੀ ਚਲਾਉਣ ਨੂੰ ਜ਼ਰੂਰਤ ਹੈ, ਉੱਥੇ ਨੌਕਰੀਆਂ ਮਿਲਣਗੀਆਂ। ਇਸ ਤਰੀਕੇ ਨਾਲ ਜਿਵੇਂ ਆਪਾਂ ਕਿਸੇ ਮੋਟਰਸਾਈਕਲ ਨੂੰ ਚਲਾਉਣ ਲਈ ਉਹਦੇ ਵਿੱਚ ਤੇਲ ਪਾਉਂਦੇ ਆ ਤੇ ਫਿਰ ਉਹਦੀ ਕਿੱਕ ਮਾਰਦੇ ਆ ਤੇ ਉਹਨੂੰ ਚਲਾ ਕੇ ਜਿਹੜੇ ਮਰਜ਼ੀ ਕੰਮ ਕਰ ਲੈਂਦੇ ਆ, ਜਦੋਂ ਤੱਕ ਗਰੀਬ ਤੇ ਮੱਧਮ ਦਰਜੇ ਦੇ ਵਿਅਕਤੀ ਦੇ ਕੋਲ ਪੈਸਾ ਨਹੀਂ ਪਹੁੰਚਾਵਾਂਗੇ ਆਪਾਂ ਕਿਸੇ ਵੀ ਰੂਪ ਦੇ ਵਿੱਚ, ਉਦੋਂ ਤੱਕ ਦੇਸ਼ ਦੀ ਜਿਹੜੀ ਇਹ ਆਰਥਿਕਤਾ ਦਾ ਢਾਂਚਾ ਆ, ਜਿਹਦਾ ਕਿ ਚੱਲਣਾ ਬਹੁਤ ਜ਼ਰੂਰੀ ਹੈ, ਦੁਕਾਨਦਾਰ ਦੀ ਦੁਕਾਨ ਚੱਲਣੀ ਜ਼ਰੂਰੀ ਹੈ, ਇੰਡਸਟਰੀ ਵਾਲੇ ਦੀ ਇੰਡਸਟਰੀ ਚੱਲਣੀ ਜ਼ਰੂਰੀ ਹੈ, ਕਿਸਾਨ ਦਾ ਖੇਤੀ ਪ੍ਰਬੰਧ ਹੋਣਾ ਠੀਕ ਹੋਣਾ ਜ਼ਰੂਰੀ ਹੈ ਔਰ ਕਿਸਾਨ ਦੀ ਆਮਦ ਬਣਨਾ ਜ਼ਰੂਰੀ ਹੈ। ਇਹ ਸਾਰਾ ਜਦੋਂ ਚੱਲੂਗਾ ਤਾਂ ਦੇਸ਼ ਦਾ ਜਿਹੜਾ ਆਰਥਿਕ ਢਾਂਚਾ ਆ, ਫਿਰ ਉਹ ਬਰਾਬਰਤਾ ਦੇ ਤਹਿਤ ਚੱਲੂਗਾ, ਨਾ ਕਿ ਅਡਾਨੀ ਹੋਰ ਅਮੀਰ ਹੋਈ ਜਾਊਗਾ, ਨਾ ਕਿ ਅੰਬਾਨੀ ਹੋਰ ਅਮੀਰ ਹੋਈ ਜਾਊਗਾ, ਨਾ ਕਿ ਹੋਰ ਜਿਹੜੇ ਕਾਰਪੋਰੇਟ ਹਾਊਸ ਨੇ, ਨਾ ਕਿ ਅਮਿਤ ਸ਼ਾਹ ਦਾ ਮੁੰਡਾ ਜਿਹੜਾ ਆ ਉਹ ਹੋਰ ਅਮੀਰ ਹੋ ਜਾਊਗਾ। ਇਹ ਇਸ ਤਰੀਕੇ ਦਾ ਕੰਮ ਨਹੀਂ ਹੋਊਗਾ। ਕਾਂਗਰਸ ਹਮੇਸ਼ਾ ਹੀ ਇਦਾਂ ਚੱਲਦੀ ਆਈ ਹੈ ਔਰ ਇਸੇ ਕਰਕੇ ਦੇਸ਼ ਜਿਹੜਾ ਆ ਦੁਨੀਆ ਦੇ ਚੌਥੇ ਨੰਬਰ ਦੀ ਵੱਡੀ ਤਾਕਤ ਬਣਾ ਕੇ ਕਾਂਗਰਸ ਇਹਨਾਂ ਨੂੰ ਦੇ ਕੇ ਗਈ ਸੀ। ਔਰ ਕਾਂਗਰਸ ਨੇ ਦੇਸ਼ ਦੇ ਉੱਤੇ ਕਾਂਗਰਸ ਦੇ ਸੱਤਰ ਸਾਲਾਂ ਦਾ ਕਰਜ਼ਾ ਜਿੰਨਾ ਆ, ਉਹਦੇ ਤੋਂ ਤਿੰਨ ਗੁਣਾ ਜ਼ਿਆਦਾ ਕਰਜ਼ਾ ਜਿਹੜਾ ਆ ਇਹਨਾਂ ਨੇ ਦਸ ਸਾਲਾਂ 'ਚ ਚਾਰ ਗੁਣਾ ਜ਼ਿਆਦਾ ਚੜ੍ਹਾ ਦਿੱਤਾ ਆ। ਸੋ ਕਾਂਗਰਸ ਪਾਰਟੀ ਹਮੇਸ਼ਾ ਹੀ ਹਮੇਸ਼ਾ ਹੀ ਮੱਧਮ ਦਰਜਾ ਤੇ ਗਰੀਬ ਜਿਹੜਾ ਆ ਉਹਦੀ ਤਾਕਤ ਨੂੰ ਵਧਾਉਂਦੀ ਹੈ, ਤਾਂ ਕਿ ਹਿੰਦੁਸਤਾਨ ਦੇ ਵਿੱਚ ਜਿਹੜਾ ਨੱਬੇ ਪਰਸੈਂਟ ਲੋਕ ਨੇ ਉਹ ਇਸ ਕੈਟਾਗਰੀ ਨੂੰ ਬਿਲੋਂਗ ਕਰਦੇ ਨੇ, ਦਸ ਪਰਸੈਂਟ ਲੋਕ ਜਿਹੜੇ ਹੈਗੇ ਨੇ ਉਹ ਉੱਚ ਦਰਜੇ ਦੇ ਨੇ। ਅੱਜ ਮੋਦੀ ਉਹਨਾਂ ਦਸ ਪਰਸੈਂਟ ਨਾਲ ਖੜਾ ਹੈ ਤੇ ਕਾਂਗਰਸ ਪਾਰਟੀ ਨੱਬੇ ਪਰਸੈਂਟ ਨਾਲ ਖੜੀ।